दोस्तों नमस्कार, Udyan Xpress में आप सभी का स्वागत है। विधानसभा हलका बल्लुआना के विधायक अमनदीप सिंह गोल्डी मुसाफिर और किसान नेताओं के बीच गांव बहावाला में बीते दिन हुई बहसबाजी के बाद किसान संगठनों में रोष पाया जा रहा है। इसी के चलते बीते दिन राजपुरा बैरियर पर धरना लगाने वाले किसान संगठनों ने विधायक का पुतला फूंका और पंजाब सरकार के खिलाफ जमकर नारेबाजी की। आपको बता दें कि विधायक और किसानों के बीच वीडियो बनाने को लेकर बहसबाजी हुई थी और यह वीडियो वायरल भी हो गई थी। इसके बाद ही किसान संगठन लगातार रोष व्यक्त कर रहे हैं। इस बारे में बातचीत करते हुए किसान नेताओं ने कहा कि नहरी विभाग द्वारा सरहिंद फीडर की रीलाइनिंग करने के लिए सोलह मार्च से पंद्रह अप्रैल तक करीब इकतीस दिनों के लिए नहरबंदी कर दी गई है, जिससे उनकी फसलें और बाग बुरी तरह से प्रभावित हो जाएंगे। इसी के चलते किसान विधायक से मिलने गए थे और जो जवाब मिला उससे किसानों में निराशा है।
ਵਾਹਿਗੁਰੂ ਜੀ ਕੀ ਫਤਿਹ। ਜੇਕਰ ਸਾਡੇ ਮਾਣਯੋਗ ਐਮਐਲਏ ਸਾਹਿਬ ਇਹ ਸੋਚ ਲੈਣ ਵੀ ਕਿਸਾਨ ਜਥੇਬੰਦੀਆਂ ਸਿਰਫ ਮੋਦੀ ਸਰਕਾਰ ਦਾ ਪੁਤਲਾ ਸਾੜ ਸਕਦੇ ਆ ਤੇ ਅਸੀਂ ਕਿਸਾਨਾਂ ਨੂੰ ਜੋ ਮ- ਚੰਗਾ ਮਾੜਾ ਮਰ- ਜੋ ਮਰਜ਼ੀ ਬੋਲੀਏ, ਸਾਨੂੰ ਕੁਝ ਨਹੀਂ ਕਹਿਣਗੇ, ਤੇ ਇਹ ਭੁਲੇਖਾ ਕੱਢ ਦਿਓ। ਕੋਈ ਵੀ ਪਾਰਟੀ ਆ ਐਕਸ ਵਾਈ ਜ਼ੈਡ, ਤੁਸੀਂ ਜਦੋਂ ਤ- ਅਹ ਨਵੇਂ ਸੀਗੇ, ਤੁਹਾਡੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਪਰ ਅੱਜ ਤੁਸੀਂ ਕਿਸਾਨਾਂ ਦੀਆਂ ਉਮੀਦਾਂ ਤੇ ਨਹੀਂ ਖਰੇ ਉਤਰੇ। ਤੁਹਾਨੂੰ ਸਵਾਲ ਤਾਂ ਇਹੀ ਪੁੱਛਿਆ ਸੀ ਨਾ ਵੀ ਨਹਿਰੀ ਬੰਦੀ ਜਿਹੜੀ ਹੈਗੀ ਉਹਨੂੰ ਉਹ ਕਦੋਂ ਉਹਨੂੰ ਰੁਕਾਓ ਤੇ ਪਾਣੀ ਕਦੋਂ ਆਉਣਾ ਹੈ। ਜਿਹੜੀ ਸੁਖਚੈਨ ਮੈਨ ਦਾ ਮੈਂਬਰ, ਜਿਹੜੀ ਸੁਖਚੈਨ ਮਾਈਨਰ ਆ, ਉਹ ਲਗਾਤਾਰ ਪੰਦ ਆਪਣੇ ਪੰਤਾਲੀ ਪੰਜਾਹ ਦਿਨਾਂ ਤੋਂ ਬੰਦ ਪਈ ਆ, ਤੇ ਉਹਦੇ ਚ ਪਾਣੀ ਕਦੋਂ ਛਡਾਉਣਾ ਆ? ਇਹ ਗੱਲ ਕੀ ਇੱਕ ਕਿਸਾਨ ਇਹ ਨਹੀਂ ਪੁੱਛ ਸਕਦਾ ਵੀ ਸਾਡੀ ਨਹਿਰ 'ਚ ਪਾਣੀ ਕਦੋਂ ਆਊਗਾ? ਪਰ ਇੱਕ ਗੱਲ ਯਾਦ ਕਰ ਲਿਓ, ਜੇ ਤੁਸੀਂ ਇਹਨਾਂ ਸਵਾਲਾਂ ਤੋਂ ਜਵਾਬ ਇੱਕ ਪਿੰਡ ਇੱਕ ਪਿੰਡ ਤੋਂ ਭੱਜਦੇ ਜੇ, ਜੇ ਤੁਸੀਂ ਇਦਾਂ ਹੀ ਕਿਸਾਨਾਂ ਦੇ ਜਿਹੜੇ ਮਸਲਿਆਂ ਤੋਂ ਦੂਰ ਭੱਜਦੇ ਰਹੇ, ਇਹ ਜਿਹੜੇ ਸਵਾਲ ਨੇ ਹੁਣ ਇਹ ਤੁਹਾਨੂੰ ਪਿੰਡ ਪਿੰਡ ਹੋਣਗੇ। ਜੇਕਰ ਅਸੀਂ ਕਿ ਉੱਥੇ ਬਾਰਡਰਾਂ ਤੇ ਬੈਠ ਕੇ ਮੋਦੀ, ਅਮਿਤ ਸ਼ਾਹ, ਖੱਟਰ ਦੇ ਪੁਤਲੇ ਚਲਾ ਸਕਦੇ ਆ, ਤੇ ਫਿਰ ਇਹ ਨਾ ਸਮਝ ਲਿਓ ਕਿ ਕਿਸਾਨ ਕਿਤੇ ਤੁਹਾਡੇ ਤੋਂ ਡਰਦੇ ਆ। ਅਸੀਂ ਤਾਂ ਮੋਦੀ ਦੇ ਧੌਣ ਚੋਂ ਕਿੱਲਾ ਕੱਢਤਾ, ਜਿਹੜਾ ਕਹਿੰਦਾ ਸੀ ਮੋਦੀ ਆ ਤਾਂ ਮੁਮਕਿਨ ਹੈ, ਤੇ ਆਪਣਾ ਤੇ ਇਹ ਨਹੀਂ ਪਤਾ ਵੀ ਅਗਲੇ ਅਗਲੇ ਪਲਾਨ ਆਪਾਂ ਹੋਣਾ ਵੀ ਆ ਕਿ ਆਪਣਾ ਕਿਤੇ ਨਾ ਹੀ ਨਹੀਂ ਹੋਣਾ। ਸੋ ਭੁਲੇਖਾ ਕੱਢ ਦਿਓ, ਦੋ ਸਾਲ ਟੱਪ ਗਏ ਆ, ਕੰਮ ਕਰੋਗੇ ਤੇ ਲੋਕਾਂ ਨੇ ਬਾਨਵੇਂ ਦਿੱਤੀਆਂ ਸੀ ਤੁਹਾਨੂੰ ਤੁਹਾਡੇ ਵਿਸ਼ਵਾਸ ਤੇ ਵੀ ਲੋਕ ਕਰੋਗੇ। ਪਰ ਜੇ ਤੁਸੀਂ ਆਖੋ ਵੀ ਅਸੀਂ ਕੰਮ ਨਹੀਂ ਕਰਨਾ ਤੇ ਕੱਲੇ ਲੋਲੀਪੌਪਾਂ ਦੇ ਦੇ ਕੇ ਪਿੰਡਾਂ 'ਚ ਜਾਓਗੇ, ਸਵਾਲ ਕਿਸਾਨ ਕਰਨਗੇ ਤੇ ਉਹਨਾਂ ਸਵਾਲਾਂ ਦਾ ਜਵਾਬ ਵੀ ਦੇਣਾ ਪਊਗਾ।
ਛੋਟੇ ਵੀਰ ਨਿਰਮਲ ਨਾਲ ਜਿਹੜਾ ਵਿਵਹਾਰ ਕੀਤਾ ਐਮਐਲਏ ਗੋਲਡੀ ਮੁਸਾਫਿਰ ਨੇ, ਨਿੰਦਣਯੋਗ ਹੈ। ਉਹਦੇ ਨਾਲ ਸਾਨੂੰ ਜਿਹੜਾ ਕਿਹਾ ਗਿਆ ਵੀ ਕਿਸਾਨ ਬਲੈਕਮੇਲਰ ਨੇ, ਤੁਹਾਡਾ ਕੰਮ ਹੈ ਗੰਦ ਪਾਉਣਾ। ਅਸੀਂ ਪੁੱਛਣਾ ਚਾਹੁੰਦੇ ਹਾਂ ਐਮਐਲਏ ਸਾਹਿਬ ਤੁਹਾਨੂੰ ਵੀ ਅਸੀਂ ਕਿਹੜਾ ਕੀ ਕਿੱਥੋਂ ਕੀ ਬਲੈਕਮੇਲ ਕੀਤਾ, ਕਿਹਨੂੰ ਬਲੈਕਮੇਲ ਕੀਤਾ, ਕਿੱਥੇ ਗੰਦ ਪਾਇਆ? ਗੰਦ ਤਾਂ ਤੁਸੀਂ ਪਾਤਾ ਬੱਲੂਆਣੇ ਹਲਕੇ ਦੇ ਵਿੱਚ।
ਜਿਹੜਾ ਸਾਨੂੰ ਪਾਣੀ ਦਾ ਮਸਲਾ ਸੀਗਾ ਤੇ ਅੱਜ ਉਹਨੂੰ ਕਿੱਥੇ ਲੈ ਕੇ ਜਾਣਾ ਪੈ ਗਿਆ। ਇਹ ਤੁਸੀਂ ਇਹ ਨਾ ਸੋਚ ਲਿਓ ਕਿ ਇਹ ਰ- ਇਹ ਰਾਜਪੁਰੇ ਚੌਂਕ ਦੇ ਵਿੱਚ ਖਤਮ ਹੋ ਗਈ ਕਹਾਣੀ। ਇਹ ਕਹਾਣੀ ਖਤਮ ਨਹੀਂ ਹੋਈ। ਜੇ ਇਸ ਤਰ੍ਹਾਂ ਚੱਲਦਾ ਰਿਹਾ, ਪੰਜਾਬ ਦੇ ਹਰ ਹਲਕੇ ਦੇ ਵਿੱਚ ਤੁਹਾਡੇ ਹੀ ਪੁਤਲੇ ਲੱਗਣੇ ਨੇ। ਮੋਦੀ ਦੀ ਤਾਂ ਦੂਜੀ ਗੱਲ ਹੈ, ਇਹ ਪੁਤਲੇ ਤੁਹਾਡੇ ਲੱਗਣਗੇ ਹੁਣ। ਤੁਸੀਂ ਸਮਝਦੇ ਕੀ ਹੋ ਕਿਸਾਨ ਨੂੰ? ਤੁਸੀਂ ਕੀ ਸਮਝਦੇ ਹੋ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ? ਵੀ ਤੁਸੀਂ ਜਦੋਂ ਮਤਾ ਕੀਤਾ, ਕਿਸੇ ਨੂੰ ਬਲੈਕਮੇਲਰ, ਕਿਸੇ ਨੂੰ ਗੰਦ ਪਾਉਣਾ, ਤੁਸੀਂ ਟੂ- ਟੂਲ ਪਲਾਜ਼ੇ ਵਾਲੀ ਗੱਲ ਕਹੀ, ਇਹ ਇੱਥੇ ਖੜਿਆ ਸੀ, ਇੱਕ ਵੀ ਸਾਬਿਤ ਕਰ ਦਿਓ। ਫੈਕਟਰੀਆਂ ਦੀ ਗੱਲ ਕਹੀ, ਇੱਕ ਵੀ ਸਾਬਿਤ ਕਰ ਦਿਓ। ਲੋਕਾਂ ਨੇ ਤੁਹਾਡੇ ਮੂੰਹ 'ਚ ਗੱਲ ਪਾਤੀ, ਤੁਸੀਂ ਉਹ ਅੱਗੇ ਬੋਲਤੀ। ਤੁਸੀਂ ਤਾਂ ਉਹ ਸਪੀਕਰ ਬਾਲਟੀ ਬਣ ਗਏ ਇੱਕ, ਜਿਹੜਾ ਮਾਈਕ ਦੇ ਪਿੱਛੇ ਬੋਲ ਕੋਈ ਰਿਹਾ ਤੇ ਅੱਗੇ ਤੁਸੀਂ ਬੋਲ ਰਹੇ ਹੋ। ਅਸੀਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਅੱਜ ਤੱਕ ਵੀ ਟਾਈਮ ਪਿਆ ਹੈ, ਆਪਣੀ ਗਲਤੀ ਨੂੰ ਸੁਧਾਰੋ, ਨਹੀਂ ਤਾਂ ਆਉਣ ਵਾਲਾ ਟਾਈਮ ਹੈ, ਸਾਡੇ ਵਾਸਤੇ ਤਾਂ ਔਖਾ ਪਹਿਲਾਂ ਹੀ ਸੀਗਾ ਤੇ ਅੱਗੇ ਤੁਹਾਡੇ ਵਾਸਤੇ ਵੀ ਔਖਾ ਹੋਣਾ। ਧੰਨਵਾਦ।
ਮੈਂ ਐਮਐਲਏ ਸਾਹਿਬ ਨੂੰ ਕਹਿਣਾ ਚਾਹਣਾ ਵੀ ਮੈਂ ਕੱਲ ਸਿਰਫ ਤੁਹਾਨੂੰ ਦੋ ਸਵਾਲ ਪੁੱਛੇ ਸੀਗੇ ਸਟੇਜ ਤੇ ਖੜ ਕੇ। ਤੁਹਾਨੂੰ ਇਹ ਪੁੱਛਿਆ ਸੀਗਾ ਵੀ ਸੁਖਚੈਨ ਮਾਈਨਰ ਦੀ ਦੋ ਮਹੀਨਿਆਂ ਤੋਂ ਬੰਦੀ ਪਈ ਆ, ਦੋ ਮਹੀਨਿਆਂ ਦੀ ਤੁਸੀਂ ਹੋਰ ਕਰਨ ਜਾ ਰਹੇ ਹੋ, ਸੁਖਚੈਨ ਮਾਈਨਰ ਦਾ ਜਿਹੜਾ ਨੁਕਸਾਨ ਹੋਊਗਾ ਉਹ ਮੁਆਵਜ਼ਾ ਤੁਸੀਂ ਦਿਓਗੇ? ਤੇ ਤੁਸੀਂ ਅੱਗੋਂ ਏਦਾਂ ਭੜਕੇ, ਤੁਹਾਡੇ ਹੀ ਧੌਣ 'ਚ ਜਿਹੜਾ ਕਿੱਲਾ ਸੀਗਾ ਐਮਐਲਏ ਵਾਲਾ, ਉਹ ਪੂਰਾ ਬੁੜਕਿਆ। ਤੁਸੀਂ ਸੋਚਿਆ ਹੋਣਾ ਵੀ ਜਿਵੇਂ ਮੈਂ ਆਪਦੇ ਜਿਹੜੇ ਬਲਾਕ ਪ੍ਰਧਾਨ ਸੀ ਪਰਚੇ ਪਵਾ ਕੇ ਉਹ ਡਰਾ ਲਏ ਸੀਗੇ, ਤੇ ਉਦਾਂ ਹੀ ਮੈਂ ਇਹ ਜਥੇਬੰਦੀ ਦੇ ਪ੍ਰਧਾਨ ਨੂੰ ਵੀ ਡਰਾ ਲੂੰਗਾ। ਇਹ ਤੁਹਾਡਾ ਵਹਿਮ। ਇਹ ਨਾ ਅਸੀਂ ਅੱਜ ਡਰਨ ਵਾਲੇ ਆ ਥੋਥੋਂ ਤੇ ਨਾ ਕੱਲ ਡਰਨ ਵਾਲੇ ਆ। ਤੁਹਾਡਾ ਇੱਕ ਪਿੰਡ 'ਚ ਵਿਰੋਧ ਹੋਇਆ ਸੀ, ਹੁਣ ਸਾਰੇ ਹਲਕੇ 'ਚ ਵਿਰੋਧ ਹੋਊਗਾ, ਡੇਲੀ ਹੋਊਗਾ, ਜਿੱਥੇ ਤੁਸੀਂ ਪ੍ਰੋਗਰਾਮ ਕਰੋਗੇ ਉੱਥੇ ਹੀ ਹੋਊਗਾ, ਉੱਥੇ ਹੀ ਮੈਂ ਤੁਹਾਨੂੰ ਸਾਹਮਣੇ ਟੱਕਰੂੰਗਾ। ਤੇ ਜਿਹੜੇ ਪਿੰਡ ਥੋਥੋਂ ਰੋਕੀਦਾ, ਮੈਂ- ਮੈਨੂੰ ਰੋਕੀਦਾ, ਮੈਨੂੰ ਰੋਕ ਕੇ ਵਿਖਾਇਓ ਤੇ ਮੈਂ ਸਾਰੇ ਹਲਕੇ 'ਚ ਤੁਹਾਨੂੰ ਤੁਹਾਡੇ ਮੂਹਰੇ ਹੀ ਟੱਕਰੂੰਗਾ। ਏਦਾਂ ਹੀ ਸਵਾਲ ਕਰੂੰਗਾ, ਇਹ ਸੁਖਚੈਨ ਮਾਈਨਰ ਦੇ ਏਦਾਂ ਹੀ ਸਵਾਲ ਪੁੱਛੂਗਾ ਜਿੰਨਾ ਚਿਰ ਤੁਸੀਂ ਜਿਹੜੇ ਇਲਜ਼ਾਮ
ਕਿਸਾਨ ਮਜ਼ਦੂਰ ਏਕਤਾ, ਏਕਤਾ।
ਜਿਹੜੇ ਇਲਜ਼ਾਮ ਲਾਏ ਆ ਉਹਨਾਂ ਦੀ ਜਨਤਕ ਹੋ ਕੇ, ਲਾਈਵ ਹੋ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੁਹਾਡਾ ਇਸੇ ਤਰ੍ਹਾਂ ਵਿਰੋਧ ਵੀ ਜਾਰੀ ਰਹੂਗਾ ਤੇ ਇਸੇ ਤਰ੍ਹਾਂ ਤੁਹਾਡਾ ਸਵਾਲ ਵੀ ਤੁਹਾਡੇ ਤੋਂ ਪੁੱਛੇ ਜਾਣਗੇ।